ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਪਿੰਡ ਅਮਲਾ ਸਿੰਘ ਵਾਲਾ, ਜ਼ਿਲ੍ਹਾ ਬਰਨਾਲੇ ਦਾ ਇਹ ਪਿੰਡ ਪੈ ਗਿਆ। ਤੇ ਬਾਈ ਜੀ, ਮੋਬਾਈਲ ਨੰਬਰ ਆਪਣਾ ਜੀ?
9814 ਜੀ 50992 ਜੀ।
98140 50992।
50992 ਜੀ।
ਜਿਹੜੇ ਆਪਾਂ ਮੱਝ ਦੇਖ ਰਹੇ ਹਾਂ ਹੁਣ ਬਾਈ ਜੀ, ਕਿਹੜਾ ਸੂਆ ਸੂਰੀ ਹੈ?
ਚੌਥਾ ਸੂਆ ਜੀ।
ਚੌਥਾ ਸੂਆ। ਕਿੰਨੇ ਟਾਈਮ ਤੋਂ ਆਪਣੇ ਕੋਲੇ?
ਇਹ ਅਸੀਂ ਜੀ ਦੂਜੇ ਸੂਏ ਲਿਆਂਦੀ ਸੀ।
ਠੀਕ ਹੈ, ਦੂਜੇ ਸੂਏ ਲੈ ਕੇ ਕਿੱਥੋਂ ਆਏ ਸੀ?
ਅਸੀਂ ਹਰਿਆਣੇ ਤੋਂ ਲੈ ਕੇ ਆਏ ਸੀ ਜੀ।
ਠੀਕ ਹੈ, ਦੂਜੇ ਸੂਏ ਸੂਈ ਸਵਾਈ ਹਰਿਆਣੇ ਚੋਂ ਲੈ ਕੇ ਆਏ ਸੀ।
ਹਾਂ ਜੀ, ਹਾਂ।
ਦੂਜਾ ਤੇ ਤੀਜਾ ਦੋ ਸੂਏ ਦੁੱਧ ਘਰ ਪੀ ਲਿਆ ਆਪਾਂ ਇਹਦਾ, ਹਨਾ? ਤੇ ਬਾਕੀ ਜਿਵੇਂ ਕਹਿੰਦੇ ਪਿੰਡ ਦਾ ਘੀਰੇ ਤੋਂ ਪਤਾ ਲੱਗ ਜਾਂਦਾ, ਬਾਡੀ ਬਣਤਰ ਨਾੜਾ ਨੂੜਾ ਦੇਖ ਕੇ ਜੱਜਮੈਂਟ ਹੁੰਦੀ ਹੈ ਕਿ ਵਾਕਈ ਖੈਰ ਝੋਟੀ ਚੰਗੀ ਆ, ਹਨਾ?
ਹਾਂ ਜੀ ਹਾਂ, ਪੂਰੀ ਚੰਗੀ ਆ।
ਕਿੰਨਾ ਦੁੱਧ ਸੀਗਾ ਉਦੋਂ ਜਦੋਂ ਆਪਾਂ ਲੈਤੀ ਹੈ?
ਉਦੋਂ ਬਾਈ ਅਸੀਂ ਕੰਡੇ ਤੇ ਤੋਲ ਕੇ ਲੈ ਕੇ ਆਏ, ਤਿੰਨ ਚਾਰ ਡੰਗ ਅਸੀਂ ਚੋ ਕੇ ਲੈ ਕੇ ਆਏ, ਰਹਿ ਕੇ ਆਏ ਸੀ 2-3 ਦਿਨ ਉੱਥੇ।
ਜੀ।
ਤੇ 18 ਕਿਲੋ ਚੋ ਕੇ ਲੈ ਕੇ ਆਏ ਜੀ।
ਅੱਛਾ, 18 ਕਿਲੋ ਦੁੱਧ ਕੰਡੇ ਤੇ ਧਰ ਕੇ ਮਿਣ ਕੇ ਲੈ ਕੇ ਆਏ।
ਹਾਂ, ਚੋ ਕੇ ਲੈ ਕੇ ਮਿਣ ਕੇ ਲੈ ਕੇ ਆਏ ਜੀ।
ਠੀਕ ਹੈ, ਕਹਿੰਦਾ ਪਸ਼ੂ ਲੈਣ ਵਗੈਰਾ ਫਿਰ ਆਪਾਂ ਦੂਰ ਨੇੜੇ ਨਿਕਲ ਜਾਂਦੇ ਆ, ਕਿਉਂਕਿ ਨਾਲ ਘੋੜੀਆਂ ਘੜੇ ਦਾ ਕੰਮ ਕਰਦੇ ਕਰਕੇ, ਹਨਾ?
ਹਾਂ ਜੀ ਹਾਂ। ਹਾਂ ਜੀ ਹਾਂ ਹਾਂ, ਕਰਦੇ ਹਾਂ।
ਤੇ ਫਿਰ ਪਸ਼ੂ ਵੀ ਲੈਣ ਦਾ ਸ਼ੌਂਕ ਆ ਤੇ ਵੀ ਚੰਗਾ ਹੀ ਲਿਆਉਣਾ ਫਿਰ।
ਚੰਗਾ ਜੀ, ਵਧੀਆ।
ਠੀਕ ਹੈ, ਅੱਜ ਦਿਨ ਸਹੀ ਕਿੰਨੇ ਲੈਂਦੀ ਹੈ ਇਹ?
ਇਹ ਲੈ ਜੂ ਜੀ 10 ਦਿਨ ਜੀ।
ਅੱਛਾ, 10 ਦਿਨ ਬਾਕੀ ਆ। ਸੀਮਨ ਦੱਸਦੇ ਸੀ ਕਿ ਲੱਗਿਆ ਹੋਇਆ ਤੇ ਇਹ ਲਕਸ਼ਮੀ ਡੇਅਰੀ ਵਾਲਾ ਦਾ, ਹਨਾ?
ਹਾਂ ਹਾਂ ਜੀ ਹਾਂ।
ਉਹਦਾ ਆਪਣੇ ਦਾ ਸਿਕੰਦਰ ਦਾ।
ਸਿਕੰਦਰ ਦਾ ਜੀ। ਹਾਂ ਜੀ।
ਅੱਛਾ, ਲਕਸ਼ਮੀ ਡੇਅਰੀ ਫਾਰਮ ਵਾਲਾ ਸਿਕੰਦਰ ਲੱਗਿਆ ਹੋਇਆ। ਤੇ ਤੀਜੇ ਸੂਏ ਫਿਰ ਘਰੇ ਆਪਣੇ ਕੋਲੇ, ਕਿਉਂਕਿ ਦੂਜੇ ਤਾਂ ਮਿਣ ਕੇ ਲੈ ਆਏ ਸੀ, ਹਨਾ?
ਹਾਂ ਜੀ ਹਾਂ।
ਤੀਜੇ ਦੁੱਧ ਕਿੰਨੇ ਤੇ ਪਹੁੰਚ ਗਈ ਸੀ ਇਹ?
ਇਹਨੇ 19 19.5 ਕਿਲੋ ਦਈ ਗਈ ਆ ਬਾਈ ਸਾਡੇ ਕੋਲ।
ਅੱਛਾ, 19 ਕਿਲੋ ਦੁੱਧ ਤੀਜੇ ਸੂਏ ਤੇ ਵੱਜੀ ਇਹ।
ਹਾਂ। ਹਾਂ, ਸਾਡੇ ਕੋਲ ਦੁੱਧ ਦਈ ਗਈ।
ਠੀਕ ਹੈ, ਅੱਜ ਕਹਿਣ ਦਾ ਭਾਵ ਇਹਦੇ ਹੈਗਾ ਦਿਨ ਬਾਕੀ 7-8 ਸੂਣ ਚ, ਹਨਾ?
ਹਾਂ ਜੀ।
ਲੈ ਵੀ ਰਾਜੂ, ਤੋਰ ਦੇ ਇਹਨੂੰ। ਤੇ ਐਤਕੀ ਮੰਨ ਕੇ ਚੱਲੇ ਬੰਦਾ ਵੀ ਹੁਣ ਜਿਵੇਂ ਮੌਸਮ ਥੋੜਾ ਗਰਮੀ ਦਾ, ਹਨਾ?
ਹਾਂ ਜੀ, ਬਾਕੀ ਸੇਵਾ ਦੇ ਸਿਰ ਤੇ ਆ ਬਾਈ, ਜਿੰਨੀ ਸੇਵਾ ਕਰ ਲਾਂਗੇ ਦੁੱਧ ਦੇ ਦਿੰਦੀ ਓਨਾ ਹੀ।
ਵੀ ਠੀਕ ਆ, ਵੀ ਕਹਿੰਦਾ ਚਾਹੇ ਬੰਦਾ 18 ਕਿਲੋ ਦੁੱਧ ਮੰਨ ਕੇ ਲੈ ਲੇ।
ਹਾਂ, 18, ਹਾਂ 18 ਚੋ ਕੇ ਲਿਆਵੇ ਬਾਈ, ਜੇ ਸੂਗੀ ਬਈ ਆਪਣੇ ਕੋਲ ਗਾਰੰਟੀ ਲੈਂਦੇ ਆਪਾਂ।
ਠੀਕ, ਤੇ ਜੇ ਕੋਈ ਵੀਰ ਕਹੇ ਵੀ ਸਾਡਾ ਸਾਈ ਕਰ ਲੈ, ਚਵਾ ਕੇ ਵੀ ਦੇ ਦਾਂਗੇ।
ਹਾਂ, ਗਾਰੰਟੀ ਲੈਂਦੇ ਆਪਾਂ ਪੂਰੀ।
ਠੀਕ ਹੈ, ਸੋ ਸਿੰਗ ਸਾਜ ਵਗੈਰਾ ਦੇਖੋ ਤੇ ਬਾਕੀ ਪਿੰਡ ਦੇ ਨਾੜਾ ਨੂੜਾ ਦੇਖੋ ਯਾਰ, ਝੋਟੀ ਵਾਕਈ ਦੁੱਧ ਵਾਲੀ ਹੈ ਜਮਾ। ਲੇਵਾ ਦੇਖੋ ਬਿਲਕੁਲ ਬੈਕ ਸਾਈਡ ਤੇ ਸੂ ਤੱਕ ਲਾ ਦੇਣੇ ਨੇ, ਕਿਉਂਕਿ ਅੱਜ ਇਹਦੇ 8-9 ਦਿਨ ਬਾਕੀ ਆ। ਤੇ ਬਾਕੀ ਆਹ ਦੇਖੋ ਯਾਰ, ਥਣਾਂ ਦੇ ਵਿੱਚ ਵਿੱਥੀ ਇਹਦੇ ਪਾਣੀ ਨੂੰ ਲੈ ਜਾਂਦੀ ਆ ਖਿੱਚ ਖਿੱਚ ਕੇ, ਤੇ ਕਿਉਂਕਿ ਚੰਗਾ ਵਜਨ ਜੂ ਚਗਾਠਾ ਚਗੂਠਾ ਬਹੁਤ ਆ। ਹੁਣ ਚੌਥਾ ਸੂਆ ਮਾਲਕ ਹੈ ਦੱਸਣ ਅਨੁਸਾਰ ਸੂ। ਲੈ ਚੱਲ ਵੀ ਲੈ ਚੱਲ ਅੰਦਰ ਨੂੰ ਗੇੜਾ ਦਵਾ ਦੇ। ਤੇ ਪਤਲੀ ਚਮੜੀ ਦੇ ਵਿੱਚ ਆ, ਹਾਲੇ ਤਾਂ 7-8 ਦਿਨ ਇਹਦੇ ਬਾਕੀ ਪਿਆ ਸੂਣ ਦੇ ਵਿੱਚ। ਤੇ ਬਾਕੀ ਮੈਂ ਬਾਡੀ ਬਣਤਰ ਦੇਖ ਕੇ ਪਤਾ ਲੱਗਦਾ ਕਿ ਹਕੀਕਤ ਦੁੱਧ ਵਾਲੀ ਹੈ। ਵੀਰ ਕਹਿੰਦੇ ਚਾਹੇ ਕੋਈ ਸਾਈ ਕਰ ਲੇ, ਕੋਈ ਚੱਕਰ ਵਾਲੀ ਗੱਲ ਨਹੀਂ, 18-19 ਕਿਲੋ ਦੁੱਧ ਕਹਿੰਦੇ ਨਾਪ ਕੇ ਵੀ ਇਹਦਾ ਦੇ ਦਾਂਗੇ। ਸੋ ਫਿਰ ਮੁੱਲ ਵੀਰ ਕਹਿੰਦੇ ਇਹਦਾ ਫੋਨ ਤੇ ਹੋਊਗਾ, ਕਿਉਂਕਿ ਜਿਹੜੇ ਹਿਸਾਬ ਨਾਲ ਪਸ਼ੂ ਤਿਆਰ ਹੋ ਗਿਆ, ਜੇ ਗੱਭਣ ਵੇਗੀ ਹੁਣ, ਜੇ ਚੋ ਕੇ ਵੇਗੀ, ਉਹੀ ਗੱਲਬਾਤ ਹੋਊ, ਹਨਾ?
ਹਾਂ, ਉਹੀ ਗੱਲ,
ਪਰ ਦੁੱਧ 18 ਕਿਲੋ ਦਾ ਆਪਣਾ ਦਾਅਵਾ ਜਮਾ।
ਗਾਰੰਟੀ ਆ ਬਾਈ ਆਪਣੀ।
ਠੀਕ ਹੈ, ਸੋ ਯਾਰ ਆਹ ਦੇਖੋ ਨਾੜਾ ਨੂੜਾ ਦੇਖੋ ਪਿੰਡੇ ਦੇ ਉੱਪਰ ਜਮਾ। ਤੇ ਚੌਥਾ ਸੂਆ ਸੂਰਿਆ, ਪਿੰਡ ਅਮਲਾ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਪੈ ਗਿਆ। ਤੇ ਬਾਈ ਨੰਬਰ ਬੋਲ ਦੇ ਇੱਕ ਵਾਰੀ ਫੇਰ ਆਪਣਾ।
9814 ਜੀ 50992 ਜੀ।
ਠੀਕ ਹੈ, 9814050992। ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।